ਸੋ ਬੜੀ ਕੀਮਤ ਹੈ ਬਾਣੀ ਦੀ। ਜੋ ਸਾਡੇ ਪਾਸ ਹੈ ਉਹਦੀ ਕੋਈ ਕੀਮਤ ਨਹੀਂ, ਬਾਣੀ ਦੀ ਬੜੀ ਕੀਮਤ ਹੈ। ਰਾਜੇ ਨੂੰ ਸਾਧੂ ਕਹਿੰਦਾ, ਤੇਰੇ ਰਾਜ ਦੀ ਕੋਈ ਕੀਮਤ ਨਹੀਂ। ਕਹਿੰਦਾ, ਇਦਾਂ ਨਾ ਬੋਲ, ਰਾਜ ਦੀ ਕੀਮਤ ਪਾਵਰ ਹੈ, ਗ੍ਰਹਿ ਮੰਤਰਾਲਾ ਹੈ, ਹੋਰ ਬੜਾ ਕੁਛ ਹੈ, ਠੀਕ ਹੈ, ਡਿਫੈਂਸ ਹੈ, ਹੋਰ ਬੜਾ ਕੁਛ ਹੈ, ਤੂੰ ਇਦਾਂ ਲੱਗ ਨਹੀਂ, ਤੇਰਾ ਰਾਜ ਕੁਝ ਵੀ ਨਹੀਂ, ਕੋਈ ਕੀਮਤ ਨਹੀਂ ਇਹਦੀ। ਕਿੰਨੀ ਕੁ ਕੀਮਤ ਹੈ ਤੈਨੂੰ ਕਿਧਰੇ ਦੱਸ ਦਿਆਂਗੇ। ਪਿਆਸ, ਅੱਛਾ ਚਲੋ ਠੀਕ ਹੈ। ਰਾਜਾ ਸ਼ਿਕਾਰ ਖੇਡਦਾ ਹੋਇਆ ਜੰਗਲ ਦੇ ਵਿੱਚ ਭਟਕ ਗਿਆ। ਉਹ ਸਾਧੂ ਦਾ ਵੀ ਉੱਥੇ ਹੀ ਵਾਸਾ ਸੀ, ਝੁੱਗੀ ਝੌਂਪੜੀ ਉੱਥੇ ਹੀ ਸੀ। ਉਹ ਭਟਕ ਗਿਆ ਜੰਗਲ ਵਿੱਚ, ਇੰਨਾ ਭਟਕ ਗਿਆ ਉਹਨੂੰ ਰਾਹ ਨਾ ਮਿਲੇ, ਰਸਤਾ ਨਾ ਮਿਲੇ। ਇੰਨੀ ਧੁੱਪ ਪਵੇ ਇੰਨੀ ਵੀ ਉਹਨੂੰ ਤ੍ਰੇਹ ਲੱਗ ਗਈ ਜਾਂ ਤੇਹ ਲੱਗ ਗਈ ਜਾਂ ਪਿਆਸ ਲੱਗ ਗਈ, ਮਰਨ ਲੱਗਾ, ਗਲਾ ਸੁੱਕਣ ਲੱਗਾ, ਬੁੱਲ ਸੁੱਕ ਗਏ, ਲਾਰ ਸੁੱਕ ਗਈ, ਥੁੱਕ ਸੁੱਕ ਗਿਆ ਤੇ ਪਾਣੀ ਦੀ ਭਾਲ ਕਰਨ ਲੱਗਾ। ਪਾਣੀ ਨਾ ਮਿਲੇ ਕਿਧਰੋਂ, ਤੜਫ ਗਿਆ। ਉਹੀ ਸਾਧੂ ਮਿਲ ਗਿਆ। ਸ਼ੁਕਰ ਹੈ, ਕਹਿੰਦੇ ਵੀ ਮਹਾਂਪੁਰਖੋ ਤੁਸੀਂ ਮਿਲ ਗਏ ਹੋ, ਪਾਣੀ ਪਿਲਾ ਦੇ, ਨਹੀਂ ਤੇ ਮਰ ਜਾਣਾ ਮੈਂ, ਤੇ ਆਖਰੀ ਸਾਹ ਹੀ ਨੇ ਬਸ ਲੱਗਦਾ ਮੈਨੂੰ ਵੀ ਇੰਨੇ ਚਿਰ ਦਾ ਮੈਂ ਭਟਕਦਾ ਪਿਆ, ਪਿਆਸ ਨਹੀਂ। ਕਹਿੰਦੇ ਨਹੀਂ ਪਿਆਉਂਦਾ। ਕਹਿੰਦੇ ਕਿਉਂ? ਕਹਿੰਦੇ ਵੀ ਮੁੱਲ ਦੇਵਾਂਗਾ ਪਾਣੀ। ਉਹ ਕਹਿੰਦਾ ਮੁੱਲ ਲੈ ਲਾ ਤੂੰ ਜੋ ਲੈਣਾ, ਤੂੰ ਪਾਣੀ ਪਿਆ ਦੇ। ਕਿੰਨਾ ਮੁੱਲ? ਕਹਿੰਦਾ ਤੂੰ ਦੱਸ। ਕਹਿੰਦਾ ਮੈਂ ਥੋੜ੍ਹਾ ਬਹੁਤਾ ਮੁੱਲ ਨਹੀਂ ਲੈਣਾ। ਕਹਿੰਦਾ ਚੱਲ ਫਿਰ। ਉਹਨੇ ਥੋੜ੍ਹਾ ਬਹੁਤਾ ਉਹਦੇ ਨਾਲ ਗੱਲਬਾਤ ਕੀਤੀ, ਇੰਨੇ ਪੈਸੇ ਦੇਵਾਂ। ਕਹਿੰਦਾ ਨਹੀਂ ਨਹੀਂ ਨਹੀਂ। ਗੱਲ ਇੱਥੇ ਪਹੁੰਚੀ, ਕਹਿੰਦਾ ਤੈਨੂੰ ਅੱਧਾ ਰਾਜ ਦੇ ਦਿੰਦਾ, ਮੈਨੂੰ ਪਾਣੀ ਦਾ ਗਲਾਸ ਪਿਆ ਦੇ। ਉਹ ਕਹਿੰਦਾ ਅੱਧਾ ਨਹੀਂ, ਪੂਰਾ ਹੀ ਲਵਾਂਗਾ, ਪੂਰਾ ਫਿਰ ਪਾਵਾਂਗਾ। ਉਹ ਰਾਜਾ ਸੋਚਦਾ ਜੇ ਮੈਂ ਮਰ ਹੀ ਗਿਆ ਤੇ ਰਾਜ ਕੀ ਕਰਨਾ, ਜੇ ਮੈਂ ਮਰ ਗਿਆ ਤੇ ਮੈਨੂੰ ਤੇ ਪੂਰਾ ਰਾਜ ਵੀ ਮੈਂ ਕੀ ਕਰਨਾ। ਕਹਿੰਦਾ ਚੱਲ ਤੈਨੂੰ ਪੂਰਾ ਹੀ ਰਾਜ ਦਿੱਤਾ, ਪਾਣੀ ਪਿਆ ਦੇ। ਕਹਿੰਦੇ ਪੀ ਰਾਜਾ ਪਾਣੀ, ਤੈਨੂੰ ਗੱਲ ਸਮਝਾ ਦਿਆਂ, ਜਿਹੜੇ ਰਾਜ ਦਾ ਤੂੰ ਮਾਣ ਕਰਦਾ, ਇੱਕ ਪਾਣੀ ਦਾ ਗਲਾਸ ਕੀਮਤ ਹੈ।